ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਜੈ ਮਸੀਹ ਦੀ। ਪਰਮੇਸ਼ਰ ਤੁਹਾਨੂੰ ਆਸ਼ੀਸ਼ ਔਰ ਬਰਕਤ ਦੇਵੇ। ਅੱਜ ਦੇ ਦਿਨ ਵਾਸਤੇ ਅਸੀਂ ਪਰਮੇਸ਼ਰ ਪਿਤਾ ਦੇ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ, ਜੋ ਅੱਜ ਦਾ ਦਿਨ ਪਰਮੇਸ਼ਰ ਨੇ ਸਾਨੂੰ ਬਖਸ਼ਿਆ। ਇਸ ਦਿਨ ਦੇ ਲਈ ਅਸੀਂ ਲੱਖਾਂ ਤੇ ਕਰੋੜਾਂ ਵਾਰ ਪ੍ਰਭੂ ਜੀ ਦੇ ਧੰਨਵਾਦੀ ਹਾਂ। ਮੈਂ ਪਰਮੇਸ਼ਵਰ ਦੇ ਪਵਿੱਤਰ ਵਚਨਾਂ ਦੇ ਵਿੱਚੋਂ ਅੱਜ ਫਿਰ ਇੱਕ ਵਾਰ ਇੱਕ ਨਵਾਂ ਵਿਸ਼ਾ ਲੈ ਕੇ ਆਇਆ ਅਤੇ ਆਪ ਸਭਨਾਂ ਨੇ ਬੜੇ ਧਿਆਨ ਦੇ ਨਾਲ ਪਰਮੇਸ਼ਵਰ ਦੇ ਪਵਿੱਤਰ ਕਲਾਮ ਦੀਆਂ ਗੱਲਾਂ ਨੂੰ ਸਿੱਖਣਾ, ਪਵਿੱਤਰ ਕਲਾਮ ਦੀਆਂ ਗੱਲਾਂ ਨੂੰ ਸੁਣਨਾ ਹੈ। ਮੇਰੇ ਭਾਈਓ ਭੈਣੋ, ਅੱਜ ਦਾ ਵਿਸ਼ਾ ਹੈ ਜੋ ਮਾੜੇ ਦਿਨ ਹੈ ਉਹ ਵੀ ਸਾਨੂੰ ਦਲੇਰ ਕਰਦੇ ਨੇ, ਦਲੇਰ ਬਣਾਉਂਦੇ ਨੇ। ਮਾੜੇ ਦਿਨ ਵੀ ਸਾਨੂੰ ਸਿਖਾਉਂਦੇ ਆ। ਅੱਜ ਦਾ ਜੋ ਟੌਪਿਕ ਹੈ, ਮਾੜੇ ਦਿਨ ਵੀ ਸਾਨੂੰ ਸਿਖਾਉਂਦੇ ਨੇ। ਇਸ ਵਿਸ਼ੇ ਦੇ ਉੱਤੇ ਅੱਗੇ ਵਧਣ ਤੋਂ ਪਹਿਲਾਂ ਮੇਰੀ ਸਾਰਿਆਂ ਦੇ ਅੱਗੇ ਬੜੇ ਹੀ ਪਿਆਰ ਦੇ ਨਾਲ ਔਰ ਦਿਲ ਤੋਂ ਆਪ ਜੀ ਦੇ ਅੱਗੇ ਬੇਨਤੀ ਹੈ ਕਿ ਜੇਕਰ ਤੁਸੀਂ ਸਾਡੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਕਿਰਪਾ ਕਰਕੇ ਜ਼ਰੂਰ ਸਾਡੇ YouTube channel ਨੂੰ ਸਬਸਕ੍ਰਾਈਬ ਕਰੋ ਅਤੇ ਸਾਡੇ YouTube channel ਦੇ ਰਾਹੀਂ ਜਿੰਨੀਆਂ ਵੀ masih Parchar ਦੀਆਂ ਵੀਡੀਓ ਆਉਂਦੀਆਂ ਨੇ, ਉਹਨਾਂ ਨੂੰ ਤੁਸੀਂ ਲਾਈਕ ਵੀ ਕਰੋ ਅਤੇ ਦੂਜਿਆਂ ਨੂੰ ਸ਼ੇਅਰ ਵੀ ਕਰੋ। ਅਤੇ ਜੇ ਕੋਈ ਤੁਹਾਡਾ ਪ੍ਰਾਰਥਨਾ ਦਾ ਵਿਸ਼ਾ ਆ ਤੇ ਤੁਸੀਂ ਸਾਨੂੰ ਕਮੈਂਟਾਂ ਦੇ ਵਿੱਚ ਲਿਖ ਕੇ ਉਹ ਭੇਜ ਸਕਦੇ ਹੋ, ਅਸੀਂ ਤੁਹਾਡੇ ਵਾਸਤੇ ਜ਼ਰੂਰ ਪ੍ਰਾਰਥਨਾ ਕਰਾਂਗੇ। ਸੋ ਆਓ ਹੁਣ ਅਸੀਂ ਪਰਮੇਸ਼ਰ ਦੇ ਵਚਨ ਦੇ ਉੱਤੇ ਵਿਚਾਰ ਕਰਨਾ ਕਿ ਮਾੜੇ ਦਿਨ ਵੀ ਸਾਨੂੰ ਸਿਖਾਉਂਦੇ ਆ, ਮਾੜੇ ਸਮੇਂ ਵੀ ਸਾਨੂੰ ਸਿਖਾਉਂਦੇ ਆ। ਜਦੋਂ ਅਸੀਂ ਪਵਿੱਤਰ ਬਾਈਬਲ ਨੂੰ ਪੜ੍ਹਦੇ ਹਾਂ ਤੇ ਪਰਮੇਸ਼ਰ ਦਾ ਵਚਨ ਸਾਨੂੰ ਇਹ ਨਹੀਂ ਕਹਿੰਦਾ ਕਦੀ ਵੀ ਤੁਹਾਡੇ ਤੇ ਸਦਾ ਚੰਗੇ ਦਿਨ ਹੀ ਰਹਿਣੇ ਆ। ਵਚਨ ਦੇ ਵਿੱਚ ਕਿਤੇ ਨਹੀਂ ਲਿਖਿਆ ਤੁਹਾਡੇ ਤੇ ਕਦੀ ਦੁੱਖ ਨਹੀਂ ਆਉਣਾ। ਵਚਨ ਦੇ ਵਿੱਚ ਕਦੀ ਨਹੀਂ ਲਿਖਿਆ ਕਿ ਤੁਹਾਡੇ ਤੇ ਕੋਈ ਬਿਮਾਰੀ ਨਹੀਂ ਆਉਣੀ। ਜਿੰਨੇ ਰੱਬ ਦੇ ਤਾਲਬ ਹੋਏ ਨੇ, ਉਹਨਾਂ ਨੇ ਇਹ ਸਾਰੇ ਹਾਲਾਤਾਂ ਦਾ ਸਾਹਮਣਾ ਕੀਤਾ ਤੇ ਹਰ ਤਰ੍ਹਾਂ ਦੀ ਪਰਿਸਥਿਤੀ ਦੇ ਵਿੱਚੋਂ ਦੀ ਗੁਜ਼ਰ ਕੇ ਗਏ ਆ। ਜੇ ਉਹ ਗੁਜ਼ਰ ਕੇ ਗਏ ਆ, ਉਹਨਾਂ ਨੇ ਇਹ ਸਾਰੀਆਂ ਪਰਿਸਥਿਤੀਆਂ ਤੇ ਇਹ ਸਾਰੇ ਹਾਲਾਤਾਂ ਦਾ ਸਾਹਮਣਾ ਕੀਤਾ ਤੇ ਉਹ ਸਾਨੂੰ ਵੀ ਸਾਹਮਣਾ ਕਰਨਾ ਪਵੇਗਾ।
ਇਸ ਲਈ ਅਸੀਂ ਪਰਮੇਸ਼ਰ ਦੇ ਪਵਿੱਤਰ ਵਚਨ, ਪਰਮੇਸ਼ਰ ਦੇ ਪਵਿੱਤਰ ਕਲਾਮ ਨੂੰ ਬੜੇ ਹੀ ਧਿਆਨ ਦੇ ਨਾਲ ਸੁਣਨਾ ਆ ਔਰ ਪਰਮੇਸ਼ਰ ਦੇ ਕਲਾਮ ਦੀਆਂ ਗੱਲਾਂ ਦੇ ਵਿੱਚੋਂ, ਪਰਮੇਸ਼ਰ ਦੇ ਵਚਨ ਦੀਆਂ ਗੱਲਾਂ ਦੇ ਵਿੱਚੋਂ ਅਸੀਂ ਵਿਚਾਰ ਵੀ ਕਰਨਾ ਹੈ। ਮੇਰੇ ਭਾਈਓ ਭੈਣੋ, ਪਰਮੇਸ਼ਰ ਦਾ ਵਚਨ, ਪਰਮੇਸ਼ਰ ਦਾ ਕਲਾਮ, ਪਰਮੇਸ਼ਰ ਦੀ ਬਾਣੀ ਸਾਨੂੰ ਇਹ ਦੱਸਦੀ ਹੈ ਵੀ ਪਰਿਸਥਿਤੀ ਜਿੱਦਾਂ ਦੀ ਵੀ ਮਰਜ਼ੀ ਹੋਵੇ, ਭਾਵੇਂ ਬਿਮਾਰੀ ਦਾ ਸਮਾਂ ਹੋਵੇ, ਭਾਵੇਂ ਗਰੀਬੀ ਦਾ ਸਮਾਂ ਹੋਵੇ, ਭਾਵੇਂ ਸਾਡੀ ਜ਼ਿੰਦਗੀ ਦੇ ਵਿੱਚ ਵਿਰੋਧ ਦਾ ਟਾਈਮ ਹੋਵੇ। ਕਈ ਵਾਰ ਇਦਾਂ ਦਾ ਸਮਾਂ ਚੱਲਦਾ ਵੀ ਲੋਕ ਸਾਡਾ ਵਿਰੋਧ ਕਰਦੇ, ਸਾਡੇ ਪਰਿਵਾਰਕ ਮੈਂਬਰ ਵੀ ਸਾਡਾ ਵਿਰੋਧ ਕਰਦੇ, ਸਾਡੇ ਪਰਿਵਾਰ ਵਿੱਚੋਂ ਕਈ ਵੇਲੇ ਸਾਡਾ ਵਿਰੋਧ ਹੁੰਦਾ, ਕਈ ਵਾਰ ਸਾਡੇ ਪਿੰਡ ਵਿੱਚੋਂ ਸਾਡਾ ਵਿਰੋਧ ਹੁੰਦਾ, ਕਈ ਵਾਰ ਸਾਡੀ ਰਿਸ਼ਤੇਦਾਰੀ ਵਿੱਚੋਂ ਸਾਡਾ ਵਿਰੋਧ ਹੁੰਦਾ। ਔਰ ਸਮੇਂ ਜਿਹੜੇ ਨੇ, ਮੈਂ ਤੁਹਾਨੂੰ ਦੱਸ ਰਿਹਾ ਆ, ਜਿਹੜੇ ਸਮੇਂ ਨੇ ਮੇਰੇ ਭਾਈਓ ਭੈਣੋ, ਉਹ ਸਾਨੂੰ ਸਿਖਾਉਂਦੇ ਆ ਤੇ ਹਰ ਸਮੇਂ ਦੇ ਵਿੱਚ ਢਲਣਾ ਸਿੱਖੋ, ਹਰ ਸਮੇਂ ਦੇ ਵਿੱਚ ਸਥਿਰ ਰਹਿਣਾ ਸਿੱਖੋ। ਇੱਕ ਮੈਂ ਭੇਤ ਦੀ ਗੱਲ ਤੁਹਾਨੂੰ ਦੱਸਣੀ ਚਾਹੁੰਦਾ ਵੀ ਸਮਾਂ ਕਦੀ ਇੱਕੋ ਜਿਹਾ ਨਹੀਂ ਰਹਿੰਦਾ। ਸਮਾਂ ਜਿਹੜਾ ਆ ਉਹ ਕਦੀ ਵੀ ਇੱਕੋ ਜਿਹਾ ਨਹੀਂ ਰਹਿੰਦਾ, ਸਮੇਂ ਜਿਹੜੇ ਆ ਬਦਲਦੇ ਆ। ਪਰਮੇਸ਼ਵਰ ਸਮਿਆਂ ਨੂੰ ਇੱਕੋ ਜਿਹਾ ਨਹੀਂ ਰਹਿਣ ਦਿੰਦਾ, ਪਰਮੇਸ਼ਰ ਵਰਿਆਂ ਨੂੰ ਇੱਕੋ ਜਿਹਾ ਨਹੀਂ ਰਹਿਣ ਦਿੰਦਾ, ਪਰਮੇਸ਼ਰ ਕਿਸੇ ਵੀ ਸਮੇਂ ਨੂੰ ਇੱਕੋ ਜਿਹਾ ਨਹੀਂ ਚੱਲਣ ਦਿੰਦਾ। ਜੇ ਰਾਤ ਹੁੰਦੀ ਦਿਨ ਹੁੰਦਾ, ਜੇ ਦਿਨ ਹੁੰਦਾ ਰਾਤ ਹੁੰਦੀ, ਜੇ ਠੰਡ ਹੁੰਦੀ ਤਾਂ ਗਰਮੀ ਵੀ ਹੁੰਦੀ, ਜੇ ਗਰਮੀ ਹੁੰਦੀ ਤਾਂ ਠੰਡ ਵੀ ਹੁੰਦੀ ਹੈ। ਜਿੱਦਾਂ ਰੁੱਤਾਂ ਬਦਲਦੀਆਂ ਆ, ਦਿਨ ਬਦਲਦੇ ਆ, ਇਸੇ ਤਰ੍ਹਾਂ ਪਰਮੇਸ਼ਰ ਸਾਡੇ ਜੀਵਨ ਵਿੱਚ ਹਰੇਕ ਸਮੇਂ ਨੂੰ ਤਬਦੀਲ ਕਰਦਾ ਆ। ਤੇ ਜੋ ਵਿਸ਼ਾ ਆ, ਵਿਸ਼ਾ ਇਹੀ ਹੈ ਕਿ ਮਾੜੇ ਦਿਨਾਂ ਵਿੱਚ ਵੀ ਸਾਨੂੰ ਸਿੱਖਣ ਨੂੰ ਮਿਲ ਜਾਂਦਾ, ਮਾੜੇ ਦਿਨ ਵੀ ਸਾਨੂੰ ਸਿਖਾ ਜਾਂਦੇ ਆ, ਮਾੜੇ ਦਿਨ ਵੀ ਜਿਹੜੇ ਚੱਲਦੇ ਸਾਡੀ ਜ਼ਿੰਦਗੀ 'ਚ, ਇਹ ਵੀ ਸਾਨੂੰ ਖੁਦਾ ਦੇ ਪਿਆਰ ਦੇ ਬਾਰੇ ਦੱਸ ਜਾਂਦੇ ਆ। ਮਾੜੇ ਦਿਨ ਵੀ ਸਾਨੂੰ ਖੁਦਾ ਵਿੱਚ ਵਧਾ ਜਾਂਦੇ ਨੇ, ਮਾੜੇ ਦਿਨਾਂ ਦੁਆਰਾ ਵੀ ਅਸੀਂ ਪਰਮੇਸ਼ਰ ਵਿੱਚ ਵੱਧ ਜਾਂਦੇ ਆ। ਇਸ ਲਈ ਅਸੀਂ ਬੜੇ ਧਿਆਨ ਦੇ ਨਾਲ ਪਰਮੇਸ਼ਰ ਦੇ ਵਚਨ ਨੂੰ ਸੁਣਨਾ, ਪਰਮੇਸ਼ਰ ਦੇ ਕਲਾਮ ਨੂੰ ਅਸੀਂ ਬੜੇ ਹੀ ਧਿਆਨ ਦੇ ਨਾਲ ਵਿਚਾਰ ਕਰਨਾ ਪਰਮੇਸ਼ਰ ਦੇ ਵਚਨ ਦੇ ਉੱਤੇ, ਔਰ ਸਾਰਿਆਂ ਨੇ ਪਰਮੇਸ਼ਰ ਦੇ ਜਿਉਂਦੇ ਵਚਨ ਨੂੰ ਬਹੁਤ ਹੀ ਧਿਆਨ ਦੇ ਨਾਲ ਸਿੱਖਣਾ। ਮੇਰੇ ਭਾਈਓ ਭੈਣੋ, ਮੈਂ ਪਰਮੇਸ਼ਰ ਦੇ ਵਚਨ ਦੇ ਵਿੱਚੋਂ ਤੁਹਾਨੂੰ ਦੱਸਾਂਗਾ ਕਿ ਜੋ ਪਰਮੇਸ਼ਰ ਦਾ ਦਾਸ ਸੰਤ ਪੌਲਸ ਹੋਇਆ, ਪਰਮੇਸ਼ਵਰ ਦਾ ਤਾਲਬ, ਪਰਮੇਸ਼ਵਰ ਦਾ ਬੰਦਾ, ਪਰਮੇਸ਼ਵਰ ਦਾ ਦਾਸ ਸੰਤ ਪੌਲਸ ਹੋਇਆ ਔਰ ਪਰਮੇਸ਼ਵਰ ਦਾ ਬੰਦਾ ਜਿਹੜਾ ਸੀ ਸੰਤ ਪੌਲੁਸ ਜਿਹੜਾ ਸੀਗਾ, ਪਰਮੇਸ਼ਵਰ ਦਾ ਖਾਦਮ ਜਿਹੜਾ ਸੀ ਸੰਤ ਪੌਲਸ ਜਿਹੜਾ ਪਰਮੇਸ਼ਵਰ ਦਾ ਤਾਲਬ ਸੀ, ਉਹ ਪੱਤਰੀਆਂ ਦੇ ਵਿੱਚ ਇਸ ਪ੍ਰਕਾਰ ਦੇ ਨਾਲ ਲਿਖਦਾ ਆ ਵੀ ਅਸੀਂ ਹਰ ਸਮੇਂ ਵਿੱਚ ਤੇ ਹਰ ਹਾਲਾਤ ਵਿੱਚ ਉਹਦੀ ਗੁਜ਼ਰਦੇ ਆ ਤੇ ਕੋਈ ਪਰਿਸਥਿਤੀ, ਕੋਈ ਹਾਲਾਤ, ਕੋਈ ਸਮੇਂ ਸਾਨੂੰ ਪਰਮੇਸ਼ਵਰ ਦੇ ਪ੍ਰੇਮ ਤੋਂ ਜੁਦਾ ਨਹੀਂ ਕਰ ਸਕਦੇ। ਕੋਈ ਪਰਿਸਥਿਤੀਆਂ, ਕੋਈ ਹਾਲਾਤ ਸਾਨੂੰ ਪਰਮੇਸ਼ਵਰ ਦੇ ਪਿਆਰ ਤੋਂ ਜੁਦਾ ਨਹੀਂ ਕਰ ਸਕਦੇ। ਪਰਮੇਸ਼ਵਰ ਦੇ ਪਿਆਰ ਤੋਂ ਸਾਨੂੰ ਵੱਖਰਾ ਨਹੀਂ ਕਰ ਸਕਦੇ। ਕੋਈ ਵੀ ਸਮਾਂ, ਕੋਈ ਵੀ ਟਾਈਮ ਜਿਹੜਾ ਸਾਨੂੰ ਖੁਦਾ ਦੇ ਪਿਆਰ ਤੋਂ ਅਲੱਗ ਨਹੀਂ ਕਰ ਸਕਦਾ। ਇਸ ਲਈ ਮੇਰੇ ਭਾਈਓ ਭੈਣੋ, ਮੈਂ ਪਰਮੇਸ਼ਵਰ ਦਾ ਬੰਦਾ, ਪਰਮੇਸ਼ਵਰ ਦਾ ਤਾਲਬ, ਪਰਮੇਸ਼ਵਰ ਦਾ ਦਾਸ ਤੁਹਾਨੂੰ ਇਹ ਗੱਲ ਕਹਿਣੀ ਚਾਹੁੰਦਾ, ਭਾਵੇਂ ਜੋ ਮਰਜ਼ੀ ਹੋਵੇ, ਜੇ ਤੁਸੀਂ ਖੜੇ ਹੋ ਨਾ ਹਰ ਇੱਕ ਹਾਲਾਤ ਵਿੱਚ, ਜੇ ਤੁਸੀਂ ਖੜੇ ਹੋ ਹਰ ਇੱਕ ਸਮੇਂ ਦੇ ਵਿੱਚ, ਜੇ ਤੁਸੀਂ ਖੜੇ ਹੋ ਹਰ ਇੱਕ ਟਾਈਮ ਦੇ ਵਿੱਚ, ਤੇ ਗੱਲ ਯਾਦ ਰੱਖੋ, ਫਿਰ ਦੁਨੀਆ ਦੀ ਕੋਈ ਵੀ ਤਾਕਤ ਤੁਹਾਨੂੰ ਰੱਬ ਦੇ ਪਿਆਰ ਤੋਂ ਵੱਖਰਾ ਨਹੀਂ ਕਰ ਸਕਦੀ। ਦੁਨੀਆ ਦੀ ਕੋਈ ਵੀ ਤਾਕਤ ਤੁਹਾਨੂੰ ਰੱਬ ਦੇ ਪਿਆਰ ਤੋਂ ਅਲੱਗ ਨਹੀਂ ਕਰ ਸਕਦੀ। ਪਰਮੇਸ਼ਵਰ ਦੇ ਪ੍ਰੇਮ ਤੋਂ ਤੁਹਾਨੂੰ ਕੋਈ ਦੁਨੀਆ ਦੀ ਤਾਕਤ ਜੁਦਾ ਨਹੀਂ ਕਰ ਸਕਦੀ। ਇਸ ਲਈ ਮੈਂ ਇਹੀ ਗੱਲ ਕਵਾਂਗਾ ਕਿ ਸਾਡੇ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ, ਸਾਡੇ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ ਕਿ ਅਸੀਂ ਮਾੜੇ ਸਮਿਆਂ ਵਿੱਚ ਸਥਿਰ ਰਹੀਏ, ਮਾੜੇ ਸਮਿਆਂ ਵਿੱਚ ਅਟਲ ਨੀਂਹ ਦੀ ਤਰ੍ਹਾਂ ਬਣੇ ਰਹੀਏ, ਕਿਉਂਕਿ ਧਰਮੀ ਦੀ ਪਹਿਚਾਣ ਹੀ ਹੈ। ਧਰਮੀ ਨੂੰ ਪਰਮੇਸ਼ਰ ਦਾ ਵਚਨ ਅਟਲ ਨੀਂਹ ਵਾਂਗਰ ਬੋਲਦਾ ਆ। ਪਹਿਲਾਂ ਕੁਝ ਦਿਨ ਪਹਿਲਾਂ ਅਸੀਂ ਵਚਨ ਤੇ ਵਿਚਾਰ ਕੀਤਾ ਸੀ ਤੇ ਅਸੀਂ ਜਿਹੜੇ ਆ ਦੁੱਖ ਦੇ ਟਾਈਮ ਦੇ ਵਿੱਚ, ਮੁਸੀਬਤ ਦੇ ਟਾਈਮ ਦੇ ਵਿੱਚ, ਮਾੜੇ ਸਮਿਆਂ ਦੇ ਵਿੱਚ, ਮਾੜੇ ਦਿਨਾਂ ਦੇ ਵਿੱਚ ਵੀ ਆਪਾਂ ਸਥਿਰ ਰਹਿਣਾ, ਮਜ਼ਬੂਤ ਰਹਿਣਾ, ਸਟਰੋਂਗ ਰਹਿਣਾ। ਔਰ ਜਦੋਂ ਅਸੀਂ ਬਣੇ ਰਵਾਂਗੇ, ਇਹ ਦਿਨ ਨਹੀਂ ਰਹਿਣੇ, ਮਾੜੇ ਹਾਲਾਤ ਨਹੀਂ ਰਹਿਣੇ, ਮਾੜੇ ਸਮੇਂ ਨਹੀਂ ਰਹਿਣੇ। ਪਰਮੇਸ਼ਰ ਇਹਨਾਂ ਸਾਰੇ ਸਮਿਆਂ ਨੂੰ ਪਰਮੇਸ਼ਰ ਜਿਹੜਾ ਬਦਲ ਦਊਗਾ। ਪਰਮੇਸ਼ਰ ਇਹ ਸਾਰੇ ਵੇਲਿਆਂ ਨੂੰ ਚੇਂਜ ਕਰ ਦਊਗਾ। ਪਰਮੇਸ਼ਰ ਸਾਰੇ ਸਮਿਆਂ ਨੂੰ ਤੁਹਾਡੀ ਜ਼ਿੰਦਗੀ ਦੇ ਵਿੱਚੋਂ ਬਦਲਣ ਦੀ ਤਾਕਤ ਰੱਖਦਾ ਆ। ਸੋ ਇਸ ਲਈ ਮੇਰੇ ਭਾਈਓ ਭੈਣੋ, ਮੈਂ ਇਹੀ ਗੱਲ ਕਵਾਂਗਾ ਕਿ ਖੁਦਾ ਨੇ ਸਾਨੂੰ ਜਿਹੜੇ ਵੀ ਸਮੇਂ 'ਚ ਰੱਖਿਆ, ਸਾਨੂੰ ਪਰਮੇਸ਼ਰ ਦਾ ਧੰਨਵਾਦ ਕਰਨਾ ਚਾਹੀਦਾ। ਜਿਵੇਂ ਸੰਤ ਪੌਲਸ ਪੱਤਰੀਆਂ ਦੇ ਵਿੱਚ ਕਹਿੰਦਾ, ਹਰ ਹਾਲ ਵਿੱਚ ਧੰਨਵਾਦ ਕਰਿਆ ਕਰੋ। ਇਹ ਪੌਲਸ ਕਹਿੰਦਾ ਆ, ਹਰ ਹਾਲ ਵਿੱਚ ਧੰਨਵਾਦ ਕਰਿਆ ਕਰੋ। ਮੇਰੇ ਭਾਈਓ ਭੈਣੋ, ਸਾਨੂੰ ਖੁਦਾ ਦਾ, ਸਾਨੂੰ ਪਰਮੇਸ਼ਰ ਦਾ ਹਰ ਇੱਕ ਹਾਲ ਵਿੱਚ ਧੰਨਵਾਦ ਕਰਨਾ ਚਾਹੀਦਾ। ਹਰ ਇੱਕ ਸਮੇਂ ਵਿੱਚ ਸਾਨੂੰ ਧੰਨਵਾਦ ਕਰਨਾ ਚਾਹੀਦਾ। ਹਰ ਇੱਕ ਵੇਲੇ ਵਿੱਚ ਸਾਨੂੰ ਪਰਮੇਸ਼ਰ ਦਾ ਧੰਨਵਾਦ ਕਰਨਾ ਚਾਹੀਦਾ। ਜਦੋਂ ਅਸੀਂ ਹਰੇਕ ਸਮੇਂ ਦੇ ਵਿੱਚ, ਹਰੇਕ ਵੇਲੇ ਵਿੱਚ ਅਸੀਂ ਧੰਨਵਾਦ ਕਰਾਂਗੇ ਤੇ ਪਰਮੇਸ਼ਰ ਸਾਡਾ ਸਾਨੂੰ ਮਾੜੇ ਸਮੇਂ ਦੇ ਵਿੱਚੋਂ ਬਾਹਰ ਕੱਢ ਲਊਗਾ। ਸਾਨੂੰ ਮਾੜੇ ਦਿਨਾਂ ਦੇ ਵਿੱਚੋਂ ਪਰਮੇਸ਼ਰ ਸਾਡਾ ਬਾਹਰ ਕੱਢ ਲੇਗਾ। ਸਾਨੂੰ ਮਾੜੇ ਹਾਲਾਤਾਂ ਦੇ ਵਿੱਚੋਂ ਸਾਡਾ ਪਰਮੇਸ਼ਰ ਬਾਹਰ ਕੱਢ ਕੇ ਆਪਣੇ ਨਾਮ ਦੇ ਵਿੱਚ ਸਾਨੂੰ ਉੱਚਾ ਕਰੇਗਾ, ਕਿਉਂਕਿ ਉਹਦਾ ਵਚਨ ਕਹਿੰਦਾ ਉਹ ਕੰਗਾਲ ਨੂੰ ਰੂੜੀ ਤੋਂ ਚੁੱਕਦਾ ਔਰ ਗਰੀਬ ਨੂੰ ਖਾਕ ਵਿੱਚੋਂ ਚੁੱਕਦਾ। ਜਦੋਂ ਅਸੀਂ ਵਚਨ ਪੜ੍ਹਦੇ ਇੱਕ ਸੌ ਤੇਰਾਂ ਨੰਬਰ ਜ਼ਬੂਰ, ਉੱਥੇ ਇਸ ਪ੍ਰਕਾਰ ਦੇ ਨਾਲ ਲਿਖਿਆ ਆ, ਉਹ ਗਰੀਬ ਨੂੰ ਖਾਕ ਵਿੱਚੋਂ ਤੇ ਕੰਗਾਲ ਨੂੰ ਰੂੜੀ ਤੋਂ ਉਠਾਉਂਦਾ ਆ, ਵੀ ਉਹਨੂੰ ਉਸ ਦੇ ਪਤਵੰਤਾਂ ਵਿੱਚ ਬਿਠਾਵੇ, ਸਗੋਂ ਉਹਦੇ ਆਪਣੇ ਪਤਵੰਤਾਂ ਦੇ ਵਿੱਚ ਉਹਨੂੰ ਕੀ ਕਰੇ, ਬਿਠਾਵੇ। ਇਸ ਲਈ ਪਰਮੇਸ਼ਰ ਦਾ ਵਚਨ, ਪਰਮੇਸ਼ਰ ਦਾ ਜਿਉਂਦਾ ਵਚਨ, ਪਰਮੇਸ਼ਰ ਦਾ ਜਿਉਂਦਾ ਕਲਾਮ ਇਸ ਗੱਲ ਨੂੰ ਬਿਆਨ ਕਰਦਾ ਆ, ਪਰਮੇਸ਼ਰ ਜਿਹੜਾ ਆ ਉਹ ਸਾਨੂੰ ਰੂੜੀ ਤੋਂ ਚੱਕਦਾ ਆ, ਖਾਕ ਵਿੱਚੋਂ ਚੱਕ ਲੈਂਦਾ, ਤੇ ਮਾੜੇ ਦਿਨ ਚੱਲਦੇ ਇਹਦੇ ਚੋਂ ਵੀ ਬਾਹਰ ਕੱਢ ਲੈਂਦਾ। ਦਿਨ ਸਦਾ ਮਾੜੇ ਨਹੀਂ ਰਹਿੰਦੇ, ਸਮੇਂ ਖੁਦਾ ਸਦਾ ਮਾੜੇ ਨਹੀਂ ਰਹਿਣ ਦਿੰਦਾ, ਪਰਮੇਸ਼ਰ ਬਦਲ ਦਿੰਦਾ ਆ। ਪਰ ਮਾੜੇ ਸਮਿਆਂ ਵਿੱਚ ਸਾਨੂੰ ਬਿਆਨ ਹੋ ਜਾਂਦਾ ਕਿਹੜੇ ਸਾਡੇ ਨਾਲ ਹੈ। ਕਈ ਲੋਕ ਕਹਿੰਦੇ ਨਾ, ਕੋਈ ਨਾ ਫਿਕਰ ਨਾ ਕਰ, ਟੈਨਸ਼ਨ ਨਾ ਲੈ ਵੀ ਮੈਂ ਤੇਰੇ ਨਾਲ ਆ, ਕਈ ਕਹਿੰਦੇ ਆ, ਪਰ ਜਦੋਂ ਟਾਈਮ ਆਉਂਦਾ ਤੇ ਸਾਥ ਛੱਡ ਦਿੰਦੇ। ਜਿਹੜੇ ਕਹਿੰਦੇ ਆ ਵੀ ਮੈਂ ਮਰ ਵੀ ਜਾਵਾਂਗਾ ਤੇਰੇ ਲਈ, ਜਿਹੜੇ ਕਹਿੰਦੇ ਆ ਵੀ ਮੈਂ ਸਮਾਂ ਆਉਣ ਤੇ ਤੇਰੇ ਲਈ ਜਾਨ ਵੀ ਦੇ ਦਿਆਂਗਾ, ਅਕਸਰ ਮੈਂ ਭੱਜਦੇ, ਛੱਡਦੇ, ਧੋਖਾ ਦਿੰਦੇ ਉਹੀ ਵੇਖੇ ਆ ਜ਼ਿੰਦਗੀ ਦੇ ਵਿੱਚ। ਇਸ ਲਈ ਘਬਰਾਓ ਨਾ, ਚਿੰਤਾ ਨਾ ਕਰੋ, ਟੈਨਸ਼ਨ ਨਾ ਲਵੋ। ਜਿੱਦਾਂ ਦਾ ਸਮਾਂ ਚੱਲਦਾ, ਇਹ ਸਮਾਂ ਤੁਹਾਨੂੰ ਸਿਖਾਉਂਦਾ ਆ, ਟਾਈਮ ਤੁਹਾਨੂੰ ਸਿਖਾਉਂਦਾ। ਪਰ ਇੱਕ ਗੱਲ ਯਾਦ ਰੱਖੋ, ਇਸ ਸਮੇਂ ਵਿੱਚ ਤੁਸੀਂ ਪਰਮੇਸ਼ਵਰ ਦੇ ਨਾਲ ਰਿਸ਼ਤਾ ਬਣਾ ਕੇ ਰੱਖਣਾ ਹੈ। ਤੇ ਸੌ ਪਰਸੈਂਟ ਸੱਚ ਹੈ, ਦੁਨੀਆ ਤੁਹਾਡਾ ਸਾਥ ਛੱਡ ਜੂਗੀ, ਪਰ ਪਰਮੇਸ਼ਵਰ ਤੁਹਾਡਾ ਸਾਥ ਕਦੀ ਵੀ ਨਹੀਂ ਛੱਡੂਗਾ। ਦੁਨੀਆ ਤੁਹਾਡਾ ਸਾਥ ਤਿਆਗ ਦੂਗੀ, ਦੁਨੀਆ ਤੁਹਾਡਾ ਸਾਥ ਛੱਡ ਦੂਗੀ, ਪਰ ਪਰਮੇਸ਼ਵਰ ਇਹਨਾਂ ਦਿਨਾਂ ਵਿੱਚ ਤੁਹਾਡਾ ਕਦੀ ਸਾਥ ਨਹੀਂ ਛੱਡੂਗਾ।
ਤੇ ਤੁਹਾਨੂੰ ਵੀ ਪਰਮੇਸ਼ਵਰ ਨੂੰ ਚੇਤੇ ਰੱਖਣਾ ਪੈਣਾ ਇਹਨਾਂ ਦਿਨਾਂ ਦੇ ਵਿੱਚ। ਜੇ ਮਾੜਾ ਟਾਈਮ ਚੱਲਦਾ ਆ ਤਾਂ ਤੁਹਾਨੂੰ ਪਰਮੇਸ਼ਰ ਦੇ ਵਿੱਚ ਪੂਰਨ ਅਧੀਨਤਾਈ ਦੇ ਨਾਲ, ਪੂਰਨ ਤਰੀਕੇ ਦੇ ਨਾਲ ਤੁਹਾਨੂੰ ਪਰਮੇਸ਼ਰ ਦੇ ਵਿੱਚ ਚੱਲਣਾ ਪੈਣਾ, ਪੂਰਨ ਸਹੀ ਤਰੀਕੇ ਦੇ ਨਾਲ ਤੁਹਾਨੂੰ ਖੁਦਾ ਦੇ ਵਿੱਚ ਚੱਲਣਾ ਪੈਣਾ ਆ। ਤੁਹਾਨੂੰ ਖੁਦਾ ਦੀ ਗੱਲ ਨੂੰ ਮੰਨਣਾ ਪੈਣਾ, ਉਹਦੀ ਗੱਲ ਨੂੰ ਫੋਲੋ ਕਰਨਾ ਪੈਣਾ। ਇਹ ਮਾੜੇ ਦਿਨਾਂ ਵਿੱਚ ਤੁਹਾਨੂੰ ਬਹਿ ਕੇ ਪ੍ਰਾਰਥਨਾ ਵਿੱਚ ਬਹੁਤਾ ਸਮਾਂ ਬਤੀਤ ਕਰਨਾ ਪੈਣਾ। ਤੁਹਾਨੂੰ ਪਰਮੇਸ਼ਵਰ ਦੇ ਚਰਨਾਂ ਦੇ ਵਿੱਚ ਬਹਿ ਕੇ ਬਹੁਤਾ ਸਮਾਂ ਬਤੀਤ ਕਰਨਾ ਪੈਣਾ, ਫਿਰ ਜਾ ਕੇ ਤੁਸੀਂ ਖੁਦਾ ਦੇ ਵਿੱਚ ਆਸ਼ੀਸ਼ ਪਾ ਸਕਦੇ ਹੋ, ਫਿਰ ਤੁਸੀਂ ਖੁਦਾ ਦੇ ਵਿੱਚ ਬਰਕਤ ਪਾ ਸਕਦੇ ਹੋ, ਫਿਰ ਖੁਦਾ ਦੇ ਨਾਂ ਦੇ ਵਿੱਚ ਤੁਸੀਂ ਵੱਡੀ ਕਿਰਪਾ ਨੂੰ ਲੈ ਸਕਦੇ ਹੋ। ਮੇਰੇ ਭਾਈਓ ਭੈਣੋ, ਮੈਂ ਇਹੀ ਗੱਲ ਕਹਾਂਗਾ, ਮੈਂ ਇਹੀ ਦੱਸਣਾ ਚਾਹੁੰਦਾ, ਮੈਂ ਇਹੀ ਤੁਹਾਨੂੰ ਰੱਬ ਦੇ ਵਚਨ ਦੇ ਵਿੱਚੋਂ ਸਿਖਾਉਣਾ ਚਾਹੁੰਦਾ ਕਿ ਸਾਨੂੰ ਪਰਮੇਸ਼ਰ ਦੇ ਵਿੱਚ ਬਣੇ ਰਹਿਣ ਦੀ ਲੋੜ ਹੈ, ਸਾਨੂੰ ਪਰਮੇਸ਼ਰ ਦੇ ਵਿੱਚ ਚੱਲਦੇ ਰਹਿਣ ਦੀ ਲੋੜ ਹੈ। ਇਹ ਮਾੜੇ ਸਮੇਂ ਜੇ ਚੱਲਦੇ ਹੈ ਤੇ ਮਾੜੇ ਸਮੇਂ ਸਾਨੂੰ ਸਿਖਾਉਂਦੇ ਵੀ ਹੈ, ਮਾੜੇ ਸਮੇਂ ਸਾਨੂੰ ਚੰਗੇ ਸਮਿਆਂ ਲਈ ਤਿਆਰ ਵੀ ਕਰਦੇ ਆ, ਮਾੜੇ ਸਮੇਂ ਸਾਨੂੰ ਬਰਕਤ ਲੈਣ ਲਈ ਤਿਆਰ ਕਰਦੇ ਆ, ਮਾੜੇ ਸਮੇਂ ਸਾਡੇ ਰੂਹਾਨੀ ਜੀਵਨ ਨੂੰ ਮਜ਼ਬੂਤ ਕਰ ਜਾਂਦੇ ਆ, ਮਾੜੇ ਸਮੇਂ ਸਾਡੇ ਦਿਲ ਨੂੰ ਮਜ਼ਬੂਤ ਕਰ ਜਾਂਦੇ ਆ। ਮਾੜੇ ਸਮਿਆਂ ਵਿੱਚ ਅਸੀਂ ਪੈਰਾਂ ਤੇ ਖੜਨਾ ਸਿੱਖ ਜਾਂਦੇ। ਕਈ ਵਾਰ ਅਸੀਂ ਆਪਣੀ ਜ਼ਿੰਦਗੀ ਵਿੱਚ ਜਿੱਦਾਂ ਇੱਕ ਲੰਗੜਾ ਵਿਅਕਤੀ ਲਾਠੀ ਨਾਲ ਤੁਰਦਾ ਹੈ, ਫੋੜੀਆਂ ਦੇ ਨਾਲ ਤੁਰਦਾ ਹੈ, ਜਾਂ ਜਿਹੜਾ ਪਾਈਪਾਂ ਦਾ ਬਾਕਰ ਬਣਿਆ ਹੁੰਦਾ ਉਹਦੇ ਨਾਲ ਤੁਰਦਾ ਹਨਾ, ਸਹਾਰਾ ਲੈ ਕੇ। ਤੇ ਐਦਾਂ ਹੀ ਕਈ ਵਾਰ ਅਸੀਂ ਨਾ ਆਪਾਂ ਝੂਠੇ ਯਾਰਾਂ ਦੋਸਤਾਂ ਦਾ ਸਹਾਰਾ ਲੈ ਕੇ ਤੁਰਦੇ, ਜਿਹੜੇ ਕਹਿੰਦੇ ਅਸੀਂ ਮਰ ਜਾਂਗੇ ਤੇਰੇ ਲਈ, ਅਸੀਂ ਜਾਨ ਵੀ ਦੇ ਦਿਆਂਗੇ ਤੇਰੇ ਲਈ। ਕਈ ਵਾਰ ਸਾਨੂੰ ਉਹਨਾਂ ਤੇ ਇੰਨਾ ਵਿਸ਼ਵਾਸ ਹੋ ਜਾਂਦਾ, ਸਾਨੂੰ ਇੰਨਾ ਮਾਣ ਹੋ ਜਾਂਦਾ, ਅਸੀਂ ਆਪਣੀ ਜ਼ਿੰਦਗੀ 'ਚ ਆਪ ਕੁਝ ਕਰ ਹੀ ਨਹੀਂ ਪਾਉਂਦੇ, ਅਸੀਂ ਆਪਣੇ ਜੀਵਨ ਵਿੱਚ ਆਪ ਨਹੀਂ ਕੁਝ ਕਰਨਾ ਚਾਹੁੰਦੇ। ਸਾਨੂੰ ਜ਼ਿਆਦਾ ਭਰੋਸਾ ਬੰਦਿਆਂ ਤੇ ਹੋ ਜਾਂਦਾ, ਜ਼ਿਆਦਾ ਭਰੋਸਾ ਮਨੁੱਖਾਂ ਤੇ ਹੋ ਜਾਂਦਾ। ਤੇ ਯਰਮੀਆ ਦੀ ਪੁਸਤਕ 'ਚ ਲਿਖਿਆ, ਸ਼ਰਾਪੀ ਉਹ ਬੰਦਾ ਜਿਹੜਾ ਬੰਦੇ ਤੇ ਭਰੋਸਾ ਰੱਖਦਾ। ਯਰਮੀਆ ਦੀ ਪੁਸਤਕ ਦੇ ਵਿੱਚ ਲਿਖਿਆ ਆ, ਸ਼ਰਾਪੀ ਉਹ ਬੰਦਾ ਜਿਹੜਾ ਬੰਦੇ ਦੇ ਉੱਤੇ ਭਰੋਸਾ ਰੱਖਦਾ ਆ। ਔਰ ਅੱਗੇ ਮੇਰੇ ਭਾਈ ਭੈਣੋ ਲਿਖਿਆ ਆ, ਤੇ ਬਸ਼ਰ ਨੂੰ ਆਪਣੀ ਬਾਂਹ ਬਣਾਉਂਦਾ ਆ। ਬਸ਼ਰ ਨੂੰ ਕੀ, ਆਦਮੀ ਨੂੰ ਆਪਣੀ ਬਾਂਹ ਬਣਾਉਂਦਾ ਆ, ਮਨੁੱਖ ਨੂੰ ਆਪਣੀ ਬਾਂਹ ਬਣਾਉਣਾ ਵੀ ਮਤਲਬ ਸਹਾਰਾ ਬਣਾਉਣਾ ਆਪਣਾ। ਕਿ ਸ਼ਰਾਪੀ ਉਹ ਬੰਦੇ ਤੇ ਭਰੋਸਾ ਰੱਖਣ ਵਾਲਾ। ਤੇ ਹੁਣ ਗੱਲ ਇੱਥੇ ਸਮਝਣੀ ਪੈਣੀ ਆ, ਗੱਲ ਇੱਥੇ ਸਾਨੂੰ ਜਾਣਨੀ ਪੈਣੀ ਆ, ਗੱਲ ਇੱਥੇ ਸਾਨੂੰ ਸਿੱਖਣੀ ਪੈਣੀ ਆ ਕਿ ਦੇਖੋ, ਬੰਦੇ ਦੇ ਉੱਤੇ ਭਰੋਸਾ ਰੱਖਣ ਦੇ ਨਾਲ ਅਸੀਂ ਕਦੀ ਮੁਬਾਰਕ ਨਹੀਂ ਬਣ ਸਕਦੇ। ਬੰਦੇ ਤੇ ਭਰੋਸਾ ਰੱਖਣ ਨਾਲ ਕਦੀ ਅਸੀਂ ਆਸ਼ੀਸ਼ ਨਹੀਂ ਲੈ ਸਕਦੇ। ਬੰਦੇ ਤੇ ਭਰੋਸਾ ਰੱਖਣ ਦੇ ਨਾਲ ਸਾਨੂੰ ਕਦੀ ਬਰਕਤ ਨਹੀਂ ਮਿਲ ਸਕਦੀ। ਜੇ ਅਸੀਂ ਬੰਦੇ ਦੇ ਉੱਤੇ ਭਰੋਸਾ ਰੱਖਾਂਗੇ ਤਾਂ ਬੰਦੇ ਦੇ ਉੱਤੇ ਭਰੋਸਾ ਰੱਖਣ ਦੇ ਨਾਲ ਮੇਰੇ ਭਾਈ ਭੈਣੋ ਲਾਹਨਤਾਂ, ਸ਼ਰਾਪ ਹੈ, ਦੁੱਖ ਹੈ। ਔਰ ਕਈ ਵਾਰ ਸਾਨੂੰ ਇਹ ਜਿਹੜੇ ਮਾੜੇ ਸਮੇਂ ਆ, ਉਹਨਾਂ ਲੋਕਾਂ ਦੀ ਪਹਿਚਾਣ ਕਰਾ ਕੇ ਜਾਂਦੇ ਆ। ਸਾਨੂੰ ਉਹਨਾਂ ਲੋਕਾਂ ਤੋਂ, ਉਹ ਲੋਕ ਜਦੋਂ ਅਲੱਗ ਹੋ ਜਾਂਦੇ ਆ, ਸਾਨੂੰ ਆਪਣੇ ਪੈਰਾਂ ਤੇ ਖੜਨਾ ਸਿਖਾਉਂਦੇ ਆ ਇਹ ਮਾੜੇ ਸਮੇਂ। ਫੋੜੀਆਂ, ਜਿੱਦਾਂ ਲੰਗੜੇ ਦੀਆਂ ਫੋੜੀਆਂ ਛੁੱਟ ਜਾਂਦੀਆਂ ਨਾ, ਉਹਨੂੰ ਬੜੀ ਖੁਸ਼ੀ ਹੁੰਦੀ ਆ। ਐਦਾਂ ਕਈ ਵੇਲੇ ਮਾੜੇ ਸਮੇਂ ਜਿਹੜੇ ਆ ਸਾਨੂੰ ਖੜਾ ਕਰ ਜਾਂਦੇ, ਮਾੜੇ ਸਮੇਂ ਸਾਨੂੰ ਆਪਣੇ ਪੈਰਾਂ ਤੇ ਸਟੈਂਡ ਕਰ ਜਾਂਦੇ ਆ, ਮਾੜੇ ਵਕਤ ਸਾਨੂੰ ਜਿਹੜੇ ਨੇ ਸਾਨੂੰ ਮਜ਼ਬੂਤ ਕਰ ਜਾਂਦੇ ਆ। ਸੋ ਇਸ ਕਰਕੇ ਮੈਂ ਆਪਣੀ ਜ਼ਿੰਦਗੀ ਦਾ ਤਜਰਬਾ ਜੇ ਦੱਸਾਂ ਤੇ ਮੈਂ ਆਪਣੇ ਜੀਵਨ ਦੇ ਵਿੱਚ ਬਹੁਤ ਸਾਰੇ ਲੋਕਾਂ ਦੇ ਉੱਤੇ ਵਿਸ਼ਵਾਸ ਕੀਤਾ ਸੀ, ਪਰ ਅੱਜ ਬਹੁਤ ਸਾਰੇ ਲੋਕ ਜਿਹੜੇ ਨੇ ਨਾਲ ਨਹੀਂ ਆ। ਖਾਸ ਕਰਕੇ ਉਹ ਨਾਲ ਨਹੀਂ ਹੈਗੇ ਜਿਹੜੇ ਕਹਿੰਦੇ ਸੀ ਅਸੀਂ ਮਰਦੇ ਦਮ ਤੱਕ ਸਾਥ ਨਿਭਾਵਾਂਗੇ, ਜਿਹੜੇ ਕਹਿੰਦੇ ਸੀਗੇ ਜਿਸ ਵੀ ਹਾਲਾਤ ਵਿੱਚ ਜਾਣਾ ਪਵੇ ਅਸੀਂ ਨਾਲ ਖੜਾਂਗੇ, ਜਿਹੜੇ ਕਹਿੰਦੇ ਸੀ ਫਿਕਰ ਨਾ ਕਰ, ਚਿੰਤਾ ਨਾ ਕਰ, ਅਸੀਂ ਨਾਲ ਆ ਤੇਰੇ। ਅੱਜ ਉਹੀ ਨਾਲ ਨਹੀਂ ਹੈਗੇ, ਉਹੀ ਸਾਥ ਛੱਡ ਕੇ ਗਏ ਆ। ਇਸੇ ਲਈ ਤਾਂ ਵਚਨ ਕਹਿੰਦਾ ਆ, ਬੰਦੇ ਦੇ ਉੱਤੇ ਭਰੋਸਾ ਨਹੀਂ ਰੱਖਣਾ। ਤੇ ਮੇਰੇ ਭਾਈ ਭੈਣੋ, ਤੁਹਾਡਾ ਸਾਥ ਉਹ ਲੋਕ ਨਿਭਾਉਣਗੇ ਜਿਹੜੇ ਖੁਦਾ ਤੇ ਭਰੋਸਾ ਰੱਖਣ ਵਾਲੇ ਲੋਕ ਹੈ, ਜਿਨ੍ਹਾਂ ਦਾ ਖੁਦਾ ਦੇ ਨਾਲ ਰਿਸ਼ਤਾ ਵਧੀਆ ਆ, ਜਿਹੜੇ ਖੁਦਾ ਦੇ ਨਾਲ ਵਧੀਆ ਚੱਲਦੇ ਆ, ਉਹੀ ਤੁਹਾਡਾ ਸਾਥ ਵੀ ਨਿਭਾ ਸਕਦੇ, ਕਿਉਂਕਿ ਖੁਦਾ ਉਹਨਾਂ ਨੂੰ ਤੁਹਾਡੇ ਲਈ ਖੜਾ ਕਰੇਗਾ, ਪਰਮੇਸ਼ਰ ਉਹਨਾਂ ਨੂੰ ਤੁਹਾਡੀ ਮਦਦ ਲਈ ਖੜਾ ਕਰੇਗਾ, ਪਰਮੇਸ਼ਰ ਉਹਨਾਂ ਨੂੰ ਤੁਹਾਡੀ ਹੈਲਪ ਦੇ ਲਈ ਖੜਾ ਕਰੇਗਾ। ਇਸ ਲਈ ਬਹੁਤ ਜ਼ਰੂਰੀ ਹੈ ਕਿ ਅਸੀਂ ਰੱਬ ਤੇ ਭਰੋਸਾ ਰੱਖੀਏ, ਅਸੀਂ ਪਰਮੇਸ਼ਰ ਤੇ ਵਿਸ਼ਵਾਸ ਰੱਖੀਏ, ਅਸੀਂ ਪਰਮੇਸ਼ਰ ਦੇ ਉੱਤੇ ਭਰੋਸਾ ਰੱਖੀਏ। ਜੇ ਅਸੀਂ ਪਰਮੇਸ਼ਰ ਦੇ ਉੱਤੇ ਭਰੋਸਾ ਰੱਖਾਂਗੇ, ਜੇ ਪਰਮੇਸ਼ਰ ਦੇ ਉੱਤੇ ਆਸ ਤੇ ਵਿਸ਼ਵਾਸ ਰੱਖਾਂਗੇ, ਤੇ ਪਰਮੇਸ਼ਵਰ ਸਾਨੂੰ ਫਿਰ ਕਦੀ ਡੋਲਣ ਨਹੀਂ ਦੇਵੇਗਾ। ਪਰਮੇਸ਼ਰ ਸਾਨੂੰ ਕਦੀ ਨਿਰਾਸ਼ ਹੋਣ ਨਹੀਂ ਦੇਵੇਗਾ। ਪਰਮੇਸ਼ਰ ਸਾਨੂੰ ਕਦੀ ਵੀ ਵਿਪਤਾ ਵਿੱਚ ਜਾਣ ਨਹੀਂ ਦੇਵੇਗਾ। ਪਰਮੇਸ਼ਰ ਸਾਡਾ ਸਾਨੂੰ ਕਦੀ ਵੀ ਡਿੱਗਣ ਨਹੀਂ ਦੇਊਗਾ। ਸਾਡਾ ਮਾੜੇ ਦਿਨਾਂ ਵਿੱਚ ਵੀ ਉਹ ਖਿਆਲ ਰੱਖੇਗਾ। ਔਰ ਮੇਰੇ ਭਾਈ ਭੈਣੋ, ਇੱਕ ਵਚਨ ਮੇਰੇ ਨਾਲ ਪੜੋ। ਮੇਰੇ ਨਾਲ ਰੋਮੀਆਂ ਦੀ ਪੁਸਤਕ ਕੱਢੋ, ਪਰਮੇਸ਼ਰ ਦੇ ਵਚਨ ਦੇ ਵਿੱਚੋਂ, ਪਵਿੱਤਰ ਬਾਈਬਲ ਦੇ ਵਿੱਚੋਂ ਰੋਮੀਆਂ ਦੀ ਪੁਸਤਕ ਕੱਢੀਏ। ਮੈਂ ਪਰਮੇਸ਼ਰ ਦੇ ਵਚਨ ਦੇ ਰਾਹੀਂ ਤੁਹਾਡੇ ਨਾਲ ਇੱਕ ਦੋ ਗੱਲਾਂ ਹੋਰ ਕਰਨੀਆਂ।
ਰੋਮੀਆਂ ਦੀ ਪੁਸਤਕ ਅੱਠ ਅਧਿਆਏ ਉਸ ਦਾ ਪੈਂਤੀ ਵਚਨ ਪੜ੍ਹਦੇ ਹਾਂ। ਰੋਮੀਆਂ ਦੀ ਪੁਸਤਕ ਅੱਠ ਅਧਿਆਏ ਉਸ ਦਾ ਪੈਂਤੀ ਵਚਨ ਪੜ੍ਹਦੇ, ਉੱਥੇ ਇਸ ਪ੍ਰਕਾਰ ਦੇ ਨਾਲ ਲਿਖਿਆ ਗਿਆ ਆ, ਕੌਣ ਸਾਨੂੰ ਮਸੀਹ ਦੇ ਪ੍ਰੇਮ ਤੋਂ ਅੱਡ ਕਰੇਗਾ? ਕੀ ਬਿਪਤਾ ਜਾਂ ਕਸ਼ਟ ਜਾਂ ਹਨੇਰ ਜਾਂ ਕਾਲ ਜਾਂ ਨੰਗ ਜਾਂ ਭੁੰਜਲ ਜਾਂ ਤਲਵਾਰ? ਮੇਰੇ ਭਾਈ ਭੈਣੋ, ਇੱਥੇ ਪੌਲਸ ਪਰਮੇਸ਼ਰ ਦਾ ਬੰਦਾ, ਪਰਮੇਸ਼ਰ ਦਾ ਤਾਲਬ, ਪਰਮੇਸ਼ਰ ਦਾ ਦਾਸ ਕਹਿੰਦਾ, ਕੌਣ ਸਾਨੂੰ ਪਰਮੇਸ਼ਰ ਦੇ ਪਿਆਰ ਤੋਂ ਵੱਖਰਾ ਕਰੇਗਾ? ਕੋਈ ਵੀ ਸਮੇਂ ਆ ਜਾਣ, ਕੋਈ ਵੀ ਪਰਿਸਥਿਤੀਆਂ ਆ ਜਾਣ, ਕੈਸੇ ਵੀ ਹਾਲਾਤ ਆ ਜਾਣ, ਰੱਬ ਦੇ ਲੋਕਾਂ ਨੂੰ ਕੋਈ ਵੀ ਐਦਾਂ ਦਾ ਦੁੱਖ ਨਹੀਂ ਬਣਿਆ ਜਿਹੜਾ ਰੱਬ ਦੇ ਪਿਆਰ ਤੋਂ ਵੱਖਰਾ ਕਰੇ। ਨਹੀਂ ਤਾਂ ਅਯੂਬ ਵੱਲ ਨਿਗਾਹ ਮਾਰ ਕੇ ਵੇਖ ਲਓ, ਅਯੂਬ ਤੇ ਕਿੰਨਾ ਕੁਝ ਹੋਇਆ, ਪਰ ਫਿਰ ਵੀ ਉਹ ਪਰਮੇਸ਼ਰ ਦੇ ਨਾਲ ਬਣਿਆ ਰਿਹਾ। ਅਯੂਬ ਨਾਲ ਕਿੰਨਾ ਕੁਝ ਹੋਇਆ, ਫਿਰ ਵੀ ਉਹ ਪਰਮੇਸ਼ਰ ਦੇ ਨਾਲ ਬਣਿਆ ਰਿਹਾ। ਤੇ ਅੱਜ ਬਹੁਤੇ ਲੋਕ, ਅੱਜ ਬਹੁਤ ਸਾਰੇ ਲੋਕ ਜਿਹੜੇ ਨੇ ਖੁਦਾ ਤੋਂ ਵੱਖਰੇ ਹੋ ਜਾਂਦੇ ਆ। ਕਿਉਂ ਹੋ ਜਾਂਦੇ? ਕਿਉਂਕਿ ਉਹਨਾਂ ਨੂੰ ਭਰੋਸਾ ਨਹੀਂ ਹੁੰਦਾ ਪਰਮੇਸ਼ਰ ਤੇ, ਉਹ ਬੰਦਿਆਂ ਤੇ ਭਰੋਸਾ ਰੱਖਦੇ ਆ। ਔਰ ਜਿਹੜੇ ਰੱਬ ਦੇ ਲੋਕ ਹੈ, ਉਹ ਮਾੜੇ ਦਿਨਾਂ 'ਚ ਵੀ ਸਿੱਖ ਲੈਂਦੇ ਆ, ਉਹ ਮਾੜੇ ਦਿਨਾਂ 'ਚ ਵੀ ਤਿਆਰ ਹੋ ਜਾਂਦੇ ਆ, ਉਹ ਮਾੜੇ ਦਿਨਾਂ ਵਿੱਚ ਵੀ ਬਲਵਾਨ ਹੋ ਜਾਂਦੇ, ਮਾੜੇ ਦਿਨਾਂ ਵਿੱਚ ਵੀ ਉਹ ਬਲਸ਼ਾਲੀ ਹੋ ਜਾਂਦੇ ਆ। ਪਰਮੇਸ਼ਰ ਉਹਨਾਂ ਨੂੰ ਮਜ਼ਬੂਤ ਕਰ ਦਿੰਦਾ, ਪਰਮੇਸ਼ਰ ਉਹਨਾਂ ਨੂੰ ਤਿਆਰ ਕਰ ਦਿੰਦਾ, ਪਰਮੇਸ਼ਰ ਉਹਨਾਂ ਨੂੰ ਉਹਨਾਂ ਦੇ ਪੈਰਾਂ ਦੇ ਉੱਤੇ ਮਜ਼ਬੂਤੀ ਦੇ ਨਾਲ ਖੜਾ ਦਿੰਦਾ ਹੈ। ਜੇ ਚਾਹੁੰਦੇ ਹੋ ਕਿ ਪਰਮੇਸ਼ਰ ਸਾਡੀ ਜ਼ਿੰਦਗੀ ਦੇ ਵਿੱਚ ਆਪਣੀ ਕਿਰਪਾ ਕਰੇ, ਸਾਡੇ ਜੀਵਨਾਂ ਦੇ ਵਿੱਚ ਆਪਣੀ ਦਇਆ ਕਰੇ, ਤਾਂ ਮੈਂ ਇਹੀ ਗੱਲ ਕਹਾਂਗਾ ਕਿ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਸਦਾ ਲਈ ਬਣੇ ਰਹੋ। ਸੋ ਪਰਮੇਸ਼ਰ ਇਹਨਾਂ ਵਚਨਾਂ ਨਾਲ ਤੁਹਾਨੂੰ ਬਰਕਤ ਦੇ, ਆਸ਼ੀਸ਼ ਦੇਵੇ। ਸਾਰਿਆਂ ਨੂੰ ਜੈ ਮਸੀਹ ਦੀ, ਸਾਰਿਆਂ ਨੂੰ ਸਲਾਮ।